ਗਉੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਹੇ ਗਰੀਬਾਂ ਨਿਮਾਣਿਆਂ ਦੀ ਪੀੜਾ ਤੇ ਦੁੱਖ ਨਾਸ਼ ਕਰਨ ਵਾਲੇ, ਹਰ ਇੱਕ ਸਰੀਰ ਵਿੱਚ ਪੂਰਨ, ਨਿਆਸਰਿਆਂ ਦੇ ਆਸਰੇ ਪ੍ਰਭੂ, ਮੈਂ ਗੁਰੂ ਨਾਨਕ ਜੀ ਦਾ ਆਸਰਾ ਲੈ ਕੇ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਅਸ਼ਟਪਦੀ। ਜਹ ਮਾਤ ਪਿਤਾ ਸੂਤ ਮੀਤ ਨਾ ਭਾਈ, ਜਿੱਥੇ ਮਾਤਾ ਪਿਤਾ, ਪੁੱਤਰ, ਮਿੱਤਰ ਤੇ ਭਾਈ ਕੋਈ ਸਹਾਈ ਨਹੀਂ ਹੁੰਦਾ। ਮਨ ਊਹਾ ਨਾਮ ਤੇਰੇ ਸੰਗ ਸਹਾਈ, ਉੱਥੇ ਹੇ ਮਨ ਤੇਰਾ ਨਾਮ ਹੀ ਸਹਾਈ ਹੋਵੇਗਾ। ਜੈ ਮਹਾਭਿਆਨ ਦੂਤ ਜਮ ਦਲੈ, ਜਿੱਥੇ ਬੜੇ ਡਰਾਵਣੇ ਜਮਾਂ ਦੇ ਦੂਤ ਤਸੀਹੇ ਦਿੰਦੇ ਹਨ। ਤੈ ਕੇਵਲ ਨਾਮ ਸੰਗ ਤੇਰੇ ਚੱਲੈ, ਉੱਥੇ ਹੇ ਮਨ ਕੇਵਲ ਇੱਕ ਪਰਮਾਤਮਾ ਦਾ ਨਾਮ ਹੀ ਤੇਰੀ ਸਹਾਇਤਾ ਵਾਸਤੇ ਤੇਰੇ ਨਾਲ ਚੱਲੇਗਾ। ਜੈ ਮੁਸ਼ਕਲ ਹੋਵੇ ਅਤ ਭਾਰੀ, ਜਿੱਥੇ ਤੈਨੂੰ ਬੜੀ ਵੱਡੀ ਔਖਿਆਈ ਹੋਵੇਗੀ, ਮੁਸ਼ਕਿਲ ਘੜੀ ਹੋਵੇਗੀ। ਹਰ ਕੋ ਨਾਮ ਖਿਨ ਮਾਹੇ ਉਧਾਰੀ, ਉੱਥੇ ਪਰਮਾਤਮਾ ਦਾ ਨਾਮ ਤੈਨੂੰ ਇੱਕ ਛਿਨ ਵਿੱਚ ਬਚਾ ਲਵੇਗਾ। ਅਨੇਕ ਪੁਨਹ ਚਰਨ ਕਰਤ ਨਹੀਂ ਤਰੈ, ਜਿੱਥੇ ਪਾਪਾਂ ਦੇ ਅਨੇਕਾਂ ਪ੍ਰਾਸ਼ਚਿਤ ਕਰਕੇ ਤਰਿਆ ਨਹੀਂ ਜਾਂਦਾ। ਹਰ ਕੋ ਨਾਮ ਕੋਟ ਪਾਪ ਪਰਹਰੈ, ਉੱਥੇ ਹਰੀ ਦਾ ਨਾਮ ਕਰੋੜਾਂ ਪਾਪਾਂ ਨੂੰ ਦੂਰ ਕਰ ਦਿੰਦਾ ਹੈ। ਗੁਰਮੁਖ ਨਾਮ ਜਪੋ ਮਨ ਮੇਰੇ, ਹੇ ਮੇਰੇ ਮਨ, ਗੁਰਾਂ ਦੇ ਉਪਦੇਸ਼ ਦੁਆਰਾ ਨਾਮ ਜਪ। ਨਾਨਕ ਪਾਵੋ ਸੁਖ ਘਨੇਰੈ। ਸਤਿਗੁਰ ਜੀ ਕਥਨ ਕਰਦੇ ਹਨ, ਇਸ ਨਾਲ ਬੇਅੰਤ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਾਰੇ ਸੰਸਾਰ ਦਾ ਰਾਜਾ ਦੁਖੀ ਹੁੰਦਾ ਹੈ। ਹਰ ਕਾ ਨਾਮ ਜਪਤ ਹੋਏ ਸੁਖੀਆ, ਹਰੀ ਦਾ ਨਾਮ ਜਪ ਕੇ ਸੁਖਵਾਨ ਹੋ ਜਾਂਦਾ ਹੈ। ਲੱਖ ਕਰੋੜੀ ਬੰਧ ਨਾ ਪਰੈ, ਲੱਖਾਂ ਕਰੋੜਾਂ ਨਾਲ ਜਿਸ ਦੇ ਮਨ ਨੂੰ ਬੰਨ ਨਾ ਪਵੇ, ਯਾਨੀ ਕਿ ਸੰਤੋਖ ਨਾ ਆਵੇ। ਹਰ ਕਾ ਨਾਮ ਜਪਤ ਨਿਸਤਰੈ, ਉਹ ਹਰੀ ਦਾ ਨਾਮ ਜਪ ਕਰਕੇ ਤਰ ਜਾਂਦਾ ਹੈ, ਸੰਤੋਖਵਾਨ ਹੋ ਜਾਂਦਾ ਹੈ। ਅਨੇਕ ਮਾਇਆ ਰੰਗ ਤਿਖ ਨਾ ਬੁਝਾਵੈ, ਮਾਇਆ ਦੇ ਅਨੇਕ ਤਰ੍ਹਾਂ ਦੇ ਆਨੰਦ ਜਿਸ ਦੀ ਤ੍ਰਿਸ਼ਨਾ ਦੀ ਪਿਆਸ ਨਹੀਂ ਮਿਟਾ ਸਕਦੇ। ਹਰ ਕਾ ਨਾਮ ਜਪਤ ਅਘਾਵੈ, ਉਹ ਹਰੀ ਦਾ ਨਾਮ ਜਪ ਕਰਕੇ ਤ੍ਰਿਪਤ ਹੋ ਜਾਂਦਾ ਹੈ।
ਜਹ ਮਾਰਗੇ ਜਾਤ ਅਕੇਲਾ, ਜਿਸ ਮਾਰਗ ਦੇ ਰਸਤੇ ਵਿੱਚ ਇਹ ਜੀਵ ਇਕੱਲਾ ਹੀ ਜਾਂਦਾ ਹੈ। ਤੈ ਹਰ ਨਾਮ ਸੰਗ ਹੋਤ ਸੁਹੇਲਾ, ਉੱਥੇ ਪਰਮਾਤਮਾ ਦਾ ਨਾਮ ਇਸ ਦੇ ਨਾਲ ਹੁੰਦਾ ਹੈ। ਐਸਾ ਨਾਮਨ ਸਦਾ ਧਿਆਈਐ, ਹੇ ਮਨ, ਐਸਾ ਸੁਖਦਾਈ ਨਾਮ ਸਦਾ ਹੀ ਸਿਮਰਨ ਕਰੀਏ। ਨਾਨਕ ਗੁਰਮੁਖ ਪਰਮਗਤ ਪਾਈਐ, ਜਿਸ ਨੂੰ ਗੁਰਾਂ ਦੇ ਉਪਦੇਸ਼ ਦੁਆਰਾ ਜਪ ਕਰਕੇ ਪਰਮਗਤੀ ਪਾਈਦੀ ਹੈ। ਛੂਟਤ ਨਹੀਂ ਕੋਟ ਲਖ ਬਾਹੀ, ਜਿਸ ਮੁਸ਼ਕਲ ਚੋਂ ਕਰੋੜਾਂ ਤੇ ਲੱਖਾਂ ਮਨੁੱਖਾਂ ਦੀ ਸਹਾਇਤਾ ਨਾਲ ਨਿਕਲ ਨਹੀਂ ਸਕਦਾ। ਨਾਮ ਜਪਤ ਤੈ ਪਾਰ ਪਰਾਹੀ, ਨਾਮ ਜਪ ਕਰਕੇ ਉਸ ਤੋਂ ਪਾਰ ਨਿਕਲ ਜਾਂਦਾ ਹੈ। ਅਨਿਕ ਬਿਗਨ ਜੇ ਆਏ ਸੰਘਾਰੇ, ਕਰੋੜਾਂ ਵਿਘਨ ਜਿਸ ਨੂੰ ਮਾਰਨ ਵਾਲੇ ਹੋ ਜਾਣ। ਹਰ ਕਾ ਨਾਮ ਤਤਕਾਲ ਉਧਾਰੇ, ਪਰਮਾਤਮਾ ਦਾ ਨਾਮ ਉਥੋਂ ਛਿਨ ਭਰ ਵਿੱਚ ਬਚਾ ਲੈਂਦਾ ਹੈ। ਅਨਿਕ ਜੋਨ ਜਨਮੇ ਮਰ ਜਾਮ, ਜੋ ਅਨੇਕਾਂ ਜੂਨਾਂ ਵਿੱਚ ਜਨਮ ਲੈ ਕੇ ਮਰਦਾ ਤੇ ਜੰਮਦਾ ਰਹਿੰਦਾ ਹੈ। ਨਾਮ ਜਪਤ ਪਾਵੇ ਵਿਸਰਾਮ, ਉਹ ਨਾਮ ਜਪ ਕੇ ਮੁਕਤੀ ਪਾ ਲੈਂਦਾ ਹੈ। ਹਉ ਮੈਲਾ ਮਲ ਕਬੂ ਨ ਧੋਵੈ, ਜੋ ਹੰਕਾਰ ਨਾਲ ਮੈਲਾ ਹੋ ਕੇ ਇਸ ਮੈਲ ਨੂੰ ਕਦੇ ਵੀ ਨਹੀਂ ਧੋਂਦਾ, ਅਰਥਾਤ ਹੰਕਾਰ ਦਾ ਤਿਆਗ ਨਹੀਂ ਕਰਦਾ। ਹਰ ਕਾ ਨਾਮ ਕੋਟ ਪਾਪ ਖੋਵੈ, ਹਰੀ ਦਾ ਨਾਮ ਕਰੋੜਾਂ ਪਾਪਾਂ ਨੂੰ ਨਾਸ਼ ਕਰ ਦਿੰਦਾ ਹੈ। ਐਸਾ ਨਾਮ ਜਪੋ ਮਨ ਰੰਗ, ਹੇ ਮੇਰੇ ਮਨ, ਐਸਾ ਪਰਮਾਤਮਾ ਦਾ ਨਾਮ ਪ੍ਰੇਮ ਨਾਲ ਜਪੋ। ਨਾਨਕ ਪਾਈਏ ਸਾਧ ਕੇ ਸੰਗ। ਗੁਰੂ ਜੀ ਕਥਨ ਕਰਦੇ ਹਨ, ਨਾਮ ਸਾਧ ਸੰਗਤ ਵਿੱਚੋਂ ਪਾਇਆ ਜਾਂਦਾ ਹੈ। ਜੈ ਮਾਰਗ ਕੇ ਗਨੇ ਜਾਏ ਨ ਕੋਸਾ, ਹੇ ਜੀਵ, ਜਿਸ ਰਸਤੇ ਦੇ ਕੋਹ ਗਿਣੇ ਨਹੀਂ ਜਾਂਦੇ, ਯਾਨੀ ਕਿ ਲੰਮਾ ਰਸਤਾ ਹੋਣ ਕਰਕੇ ਖਾਣ ਪੀਣ ਨੂੰ ਕੁਝ ਨਹੀਂ ਮਿਲਦਾ। ਹਰ ਕਾ ਨਾਮ ਉਹਾ ਸੰਗ ਤੋਸਾ, ਉੱਥੇ ਪਰਮਾਤਮਾ ਦਾ ਨਾਮ ਤੇਰੇ ਨਾਲ ਭੋਜਨ ਹੋਵੇਗਾ। ਜੈ ਪੈਡੇ ਮਾ ਅੰਧ ਗਭਾਰਾ, ਜਿਸ ਰਸਤੇ ਵਿੱਚ ਅਤਿਅੰਤ ਹਨੇਰਾ ਤੇ ਘੱਟੇ ਮਿੱਟੀ ਦੇ ਝੱਖੜ ਚੱਲ ਰਹੇ ਹਨ। ਹਰ ਕਾ ਨਾਮ ਸੰਗ ਉਜਿਆਰਾ, ਉੱਥੇ ਹਰੀ ਦੇ ਨਾਮ ਦਾ ਤੇਰੇ ਨਾਲ ਚਾਨਣਾ ਹੋਵੇਗਾ। ਜਹਾਂ ਪੰਥ ਤੇਰਾ ਕੋ ਨ ਸੁਆਨੂ, ਉੱਥੇ ਜਿਸ ਰਸਤੇ ਵਿੱਚ ਤੇਰਾ ਕੋਈ ਜਾਣੂ ਨਹੀਂ ਹੋਵੇਗਾ।
ਹਰ ਕਾ ਨਾਮ ਤੈ ਨਾਲ ਪਛਾਨੂ, ਉੱਥੇ ਹਰੀ ਦਾ ਨਾਮ ਤੇਰੇ ਨਾਲ ਤੇਰਾ ਜਾਣੂ ਹੋਵੇਗਾ। ਜੇ ਮਹਾ ਭਿਆਨ ਤਪਤ ਬਹੁ ਘਾਮ, ਜਿੱਥੇ ਅਤਿਅੰਤ ਡਰਾਵਨੀ ਧੁੱਪ ਬਹੁਤ ਤਪਦੀ ਹੋਵੇਗੀ। ਤੇ ਹਰ ਕੇ ਨਾਮ ਕੀ ਤੂੰ ਉੱਪਰ ਛਾਮ, ਉੱਥੇ ਹਰੀ ਦੇ ਨਾਮ ਦੀ ਤੇਰੇ ਉੱਪਰ ਛਾਂ ਹੋਵੇਗੀ। ਜਹਾ ਤ੍ਰਿਖਾ ਮਨ ਤੁਜਾ ਕਰਖੈ, ਜਿੱਥੇ ਤੇਰੇ ਮਨ ਨੂੰ ਪਿਆਸ ਬਹੁਤ ਖਿੱਚ ਪਾਏਗੀ। ਤੇ ਨਾਨਕ ਹਰ ਹਰ ਅੰਮ੍ਰਿਤ ਬਰਖੈ, ਉੱਥੇ ਹਰੀ ਦੇ ਨਾਮ ਦਾ ਤੇਰੇ ਉੱਪਰ ਅੰਮ੍ਰਿਤ ਵਰਸੇਗਾ। ਭਗਤ ਜਨਾਂ ਕੇ ਬਰਤਨ ਨਾਮ, ਭਗਤ ਜਨਾਂ ਦਾ ਵਿਵਹਾਰ ਨਾਮ ਜਪਣਾ ਹੀ ਹੁੰਦਾ ਹੈ। ਸੰਤ ਜਨਾਂ ਕੇ ਮਨ ਵਿਸਰਾਮ, ਨਾਮ ਸੰਤ ਜਨਾਂ ਦੇ ਮਨ ਵਿੱਚ ਵਸਦਾ ਹੈ। ਹਰ ਕਾ ਨਾਮ ਦਾਸ ਕੀ ਓਟ, ਹਰੀ ਦਾ ਨਾਮ ਦਾਸਾਂ ਦਾ ਆਸਰਾ ਹੁੰਦਾ ਹੈ। ਹਰ ਕੈ ਨਾਮ ਉਧਰੇ ਜਨ ਕੋਟ, ਹਰੀ ਦੇ ਨਾਮ ਨਾਲ ਕਰੋੜਾਂ ਸੇਵਕ ਤਰ ਗਏ ਹਨ। ਹਰ ਜਸ ਕਰਤ ਸੰਤ ਦਿਨ ਰਾਤ, ਹਰੀ ਦਾ ਜਸ ਰਾਤ ਦਿਨ ਕਰਦੇ ਹਨ। ਹਰ ਹਰ ਔਖਦ ਸਾਧ ਕਮਾਤੇ, ਸਾਧੂ ਹਰੀ ਦੇ ਨਾਮ ਦੀ ਦਵਾਈ ਵਰਤਦੇ ਹਨ ਮਨ ਨੂੰ ਅਰੋਗ ਕਰਨ ਵਾਸਤੇ। ਹਰ ਜਨ ਕੇ ਹਰ ਨਾਮ ਨਿਧਾਨ, ਹਰੀ ਦੇ ਸੇਵਕਾਂ ਪਾਸ ਹਰੀ ਦੇ ਨਾਮ ਦਾ ਖਜ਼ਾਨਾ ਹੁੰਦਾ ਹੈ। ਪਾਰ ਬ੍ਰਹਮ ਜਨ ਕੀਨੋ ਦਾਨ, ਪਾਰ ਬ੍ਰਹਮ ਨੇ ਆਪਣੇ ਸੇਵਕਾਂ ਨੂੰ ਆਪ ਦਾਨ ਕੀਤਾ ਹੈ ਇਹ ਨਾਮ ਦਾ ਖਜ਼ਾਨਾ। ਮਨ ਤਨ ਰੰਗ ਰਤੇ ਰੰਗ ਏਕੈ, ਜਿਨ੍ਹਾਂ ਦੇ ਮਨ ਤੇ ਤਨ ਇੱਕ ਦੇ ਰੰਗ ਵਿੱਚ ਰੰਗੇ ਹੋਏ ਹਨ। ਨਾਨਕ ਜਨ ਕੇ ਬਿਰਤ ਵਿਵੇਕੈ, ਗੁਰੂ ਜੀ ਫਰਮਾਉਂਦੇ ਹਨ ਉਹਨਾਂ ਦੀ ਬਿਰਤੀ ਗਿਆਨ ਵਾਲੀ ਹੋ ਜਾਂਦੀ ਹੈ। ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰੀ ਦਾ ਨਾਮ ਸੇਵਕਾਂ ਨੂੰ ਮੁਕਤੀ ਦੀ ਜੁਗਤੀ ਦਾ ਸਾਧਨ ਹੁੰਦਾ ਹੈ। ਹਰ ਕੇ ਨਾਮ ਜਨ ਕੋ ਤ੍ਰਿਪਤ ਭਗਤ, ਹਰੀ ਦੇ ਨਾਮ ਨਾਲ ਸੇਵਕਾਂ ਨੂੰ ਭੋਗਾਂ ਤੋਂ ਤ੍ਰਿਪਤੀ ਹੁੰਦੀ ਹੈ। ਹਰ ਕਾ ਨਾਮ ਜਨ ਕਾ ਰੂਪ ਰੰਗ, ਹਰੀ ਦਾ ਨਾਮ ਦਾਸਾਂ ਦੀ ਰੂਪ ਰੇਖਾ ਹੁੰਦੀ ਹੈ। ਹਰ ਨਾਮ ਜਪਤ ਕਬ ਪਰੇ ਨ ਭੰਗ, ਹਰੀ ਦਾ ਨਾਮ ਜਪਦਿਆਂ ਨੂੰ ਕੋਈ ਵਿਘਨ ਨਹੀਂ ਪੈਂਦਾ। ਹਰ ਕਾ ਨਾਮ ਜਨ ਕੀ ਵਡਿਆਈ, ਹਰੀ ਦਾ ਨਾਮ ਦਾਸਾਂ ਦੀ ਨਾਮ ਵਡਿਆਈ ਹੈ। ਹਰ ਕੇ ਨਾਮ ਜਨ ਸੋਭਾ ਪਾਈ, ਹਰੀ ਦੇ ਨਾਮ ਕਰਕੇ ਹੀ ਦਾਸ ਸੋਭਾ ਪਾਉਂਦੇ ਹਨ।
ਹਰ ਕਾ ਨਾਮ ਜਨ ਕੋ ਭੋਗ ਜੋਗ। ਹਰੀ ਦਾ ਨਾਮ ਹੀ ਦਾਸਾਂ ਦਾ ਖਾਣਾ ਪੀਣਾ ਤੇ ਜੋਗ ਕਮਾਉਣਾ ਹੈ। ਹਰ ਨਾਮ ਜਪਤ ਕਿਛ ਨਾਹੀ ਬਿਯੋਗ। ਹਰੀ ਦਾ ਨਾਮ ਜਪਦਿਆਂ ਨੂੰ ਹਰੀ ਨਾਲੋਂ, ਪਰਮਾਤਮਾ ਨਾਲੋਂ ਵਿਛੋੜਾ ਨਹੀਂ ਹੁੰਦਾ। ਜਨ ਰਾਤਾ ਹਰ ਨਾਮ ਕੀ ਸੇਵਾ। ਹਰੀ ਦਾ ਦਾਸ ਹਰੀ ਦੇ ਨਾਮ ਦੀ ਸੇਵਾ ਸਿਮਰਨ ਵਿੱਚ ਰੰਗਿਆ ਰਹਿੰਦਾ ਹੈ। ਨਾਨਕ ਪੂਜੇ ਹਰ ਹਰ ਦੇਵਾ। ਗੁਰੂ ਨਾਨਕ ਜੀ ਹਰ ਹਰ ਦੇਵ ਪਰਮਾਤਮਾ ਦਾ ਪੂਜਨ ਕਰਦਾ ਹੈ। ਹਰ ਹਰ ਜਨ ਕੇ ਮਾਲ ਖਜ਼ੀਨਾ। ਹਰੀ ਦਾ ਨਾਮ ਹੀ ਦਾਸ ਦਾ ਮਾਲ ਤੇ ਖਜ਼ਾਨਾ ਹੁੰਦਾ ਹੈ। ਹਰ ਧਨ ਜਨ ਕੋ ਆਪ ਪ੍ਰਭ ਦੀਨਾ। ਹਰੀ ਨਾਮ ਦਾ ਧਨ ਪ੍ਰਭੂ ਨੇ ਆਪਣੇ ਦਾਸਾਂ ਨੂੰ ਆਪ ਦਿੱਤਾ ਹੈ। ਹਰ ਹਰ ਜਨ ਕੇ ਓਟ ਸਤਾਣੀ। ਹਰੀ ਦਾ ਨਾਮ ਹੀ ਭਗਤਾਂ ਦਾ ਬਲਵਾਨ ਆਸਰਾ ਹੁੰਦਾ ਹੈ। ਹਰ ਪ੍ਰਤਾਪ ਜਨ ਅਵਰ ਨ ਜਾਣੀ। ਹਰੀ ਦੇ ਪ੍ਰਤਾਪ ਕਰਕੇ ਦਾਸ ਹੋਰ ਕਿਸੇ ਆਸਰੇ ਨੂੰ ਨਹੀਂ ਜਾਣਦਾ। ਓਤ ਪੋਤ ਜਨ ਹਰ ਰਸ ਰਾਤੇ। ਹਰੀ ਨਾਮ ਦੇ ਰਸ ਵਿੱਚ ਦਾਸ ਤਾਣੇ ਪੇਟੇ ਵਾਂਗੂ ਰੰਗੇ ਰਹਿੰਦੇ ਹਨ। ਸੁਨ ਸਮਾਧ ਨਾਮ ਰਸ ਮਾਤੇ। ਨਾਮ ਰਸ ਦੀ ਮਸਤੀ ਕਰਕੇ ਇੱਕ ਰਸ ਸਮਾਧੀ ਵਿੱਚ ਲੀਨ ਰਹਿੰਦੇ ਹਨ। ਆਠ ਪਹਿਰ ਜਨ ਹਰ ਹਰ ਜਪੈ। ਅੱਠੇ ਪਹਿਰ ਦਾਸ ਹਰੀ ਹਰ ਜਪਦਾ ਰਹਿੰਦਾ ਹੈ। ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਹਰੀ ਦਾ ਭਗਤ ਪ੍ਰਗਟ ਹੁੰਦਾ ਹੈ, ਛੁਪਿਆ ਨਹੀਂ ਰਹਿੰਦਾ। ਹਰ ਕੀ ਭਗਤ ਮੁਕਤ ਬਹੁ ਕਰੇ। ਹਰੀ ਦੀ ਭਗਤੀ ਨੇ ਅਨੇਕਾਂ ਦੀ ਮੁਕਤੀ ਕੀਤੀ ਹੈ। ਨਾਨਕ ਜਨ ਸੰਗ ਕੇਤੇ ਤਰੇ। ਪ੍ਰਭੂ ਦੇ ਦਾਸਾਂ ਨਾਲ ਲੱਗ ਕੇ ਬੇਅੰਤ ਤਰ ਗਏ ਹਨ। ਪਾਰ ਜਾਤੇ ਹਰ ਕੋ ਨਾਮ। ਇਹ ਹਰੀ ਦਾ ਨਾਮ ਹੀ ਪਾਰਜਾਤ ਵ੍ਰਿਕਸ਼ ਹੈ, ਪੇੜ ਹੈ। ਕਾਮਧੇਨ ਹਰ ਹਰ ਗੁਣ ਗਾਮ। ਹਰੀ ਦੇ ਗੁਣ ਗਾਉਣੇ ਹੀ ਕਾਮਧੇਨ ਗਊ ਹੈ। ਸਭ ਤੇ ਉੱਤਮ ਹਰ ਕੀ ਕਥਾ। ਹਰੀ ਦੀ ਕਥਾ ਸਭ ਤੋਂ ਸ੍ਰੇਸ਼ਟ ਹੈ, ਉੱਤਮ ਹੈ। ਨਾਮ ਸੁਨਤ ਦਰਦ ਦੁਖ ਲੱਥਾ। ਹਰੀ ਦਾ ਨਾਮ ਸੁਣਨ ਕਰਕੇ ਸਰੀਰ ਦੀ ਪੀੜਾ ਤੇ ਮਨ ਦਾ ਦੁੱਖ ਮਿਟ ਜਾਂਦਾ ਹੈ। ਨਾਮ ਕੀ ਮਹਿਮਾ ਸੰਤ ਰਿਦ ਵਸੈ। ਨਾਮ ਦੀ ਮਹਿਮਾ ਸੰਤਾਂ ਦੇ ਹਿਰਦੇ ਵਿੱਚ ਵਸਦੀ ਹੈ। ਸੰਤ ਪ੍ਰਤਾਪ ਦਰਦ ਸਭ ਨਸੇ। ਸੰਤਾਂ ਦੀ ਕਿਰਪਾ ਕਰਕੇ ਸਭ ਪਾਪ ਨਸ਼ਟ ਹੋ ਜਾਂਦੇ ਹਨ। ਸੰਤ ਕਾ ਸੰਗ ਵਡਭਾਗੀ ਪਾਈਐ। ਸੰਤਾਂ ਦੀ ਸੰਗਤ ਵੱਡੇ ਭਾਗਾਂ ਕਰਕੇ ਮਿਲਦੀ ਹੈ, ਪਾਈਦੀ ਹੈ।
ਸੰਤ ਕੀ ਸੇਵਾ ਨਾਮ ਧਿਆਈਐ। ਸੰਤਾਂ ਦੀ ਸੇਵਾ ਕਰਕੇ ਨਾਮ ਧਿਆਈਦਾ ਹੈ। ਨਾਮ ਤੁਲ ਕਛ ਅਵਰ ਨ ਹੋਏ। ਨਾਮ ਬਰਾਬਰ ਹੋਰ ਕੋਈ ਵਸਤੂ ਨਹੀਂ ਹੈ। ਨਾਨਕ ਗੁਰਮੁਖ ਨਾਮ ਪਾਵੇ ਜਨ ਕੋਏ। ਗੁਰੂ ਜੀ ਕਹਿੰਦੇ ਹਨ, ਕੋਈ ਵਿਰਲਾ ਸੇਵਕ ਹੀ ਗੁਰੂ ਦੇ ਦੁਆਰੇ ਨਾਮ ਪਾਉਂਦਾ ਹੈ। ਹਰੀ ਦਾ ਨਾਮ ਸਭ ਪਦਾਰਥਾਂ ਤੋਂ ਸ਼੍ਰੇਸ਼ਠ ਹੈ, ਉੱਤਮ ਹੈ। ਇਸ ਦੇ ਬਰਾਬਰ ਹੋਰ ਕੋਈ ਵਸਤੂ ਨਹੀਂ ਪਹੁੰਚ ਸਕਦੀ। ਸਤਿਗੁਰ ਕਿਰਪਾ ਕਰੇ ਤਾਂ ਉਸ ਦੇ ਉਪਦੇਸ਼ ਦੁਆਰਾ ਨਾਮ ਦੀ ਪ੍ਰਾਪਤੀ ਹੁੰਦੀ ਹੈ। ਪ੍ਰਭੂ ਦੇ ਭਗਤਾਂ ਨੂੰ ਉਸ ਦੇ ਨਾਮ ਵਿੱਚ ਹੀ ਸਭ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਸੰਗਤ ਜੀ, ਭੁੱਲ ਚੁੱਕ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।